ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਓ ਅੱਜ ਅਸੀਂ ਦਸਵੀਂ ਜਮਾਤ ਦੇ ਪੰਜਾਬੀ ਏ ਪੇਪਰ ਦੇ ਵਸਤੂਨਿਸ਼ਠ ਪ੍ਰਸ਼ਨ, ਉਹਨਾਂ ਦੀ ਦੁਹਰਾਈ ਕਰਾਂਗੇ। ਦੇਖੋ, ਵਸਤੂਨਿਸ਼ਠ ਪ੍ਰਸ਼ਨ ਜਿਹੜੇ ਆ, ਪੇਪਰ ਏ ਦਾ ਪਹਿਲਾ ਪ੍ਰਸ਼ਨ, ਦਸ ਪ੍ਰਸ਼ਨ ਪੁੱਛੇ ਜਾਣਗੇ। ਦਸਾਂ ਪ੍ਰਸ਼ਨਾਂ ਦੇ ਵੀਹ ਅੰਕ ਹੋਣਗੇ। ਇਹ ਪ੍ਰਸ਼ਨ ਵਾਰਤਕ ਭਾਗ, ਕਵਿਤਾ ਭਾਗ, ਇਕਾਂਗੀ ਭਾਗ, ਕਹਾਣੀ ਭਾਗ ਤੇ ਨਾਵਲ, ਇਹਨਾਂ ਸਾਰਿਆਂ ਦੇ ਵਿੱਚੋਂ ਦੋ ਦੋ ਪ੍ਰਸ਼ਨ ਆਉਣਗੇ ਤੇ ਹਰੇਕ ਜਿਹੜਾ ਪ੍ਰਸ਼ਨ ਉਹਦੇ ਦੋ ਅੰਕ ਹੋਣਗੇ ਤੇ ਕੁੱਲ ਜਿਹੜੇ ਵੀਹ ਅੰਕ ਹੋਣਗੇ ਜਿਹੜੇ ਪਹਿਲੇ ਪ੍ਰਸ਼ਨ ਦੇ ਹੋਣਗੇ। ਚਲੋ ਆਓ ਅਸੀਂ ਅੱਜ ਹੁਣ ਦੁਹਰਾਈ ਕਰਦੇ ਹਾਂ। ਪਹਿਲਾ ਪ੍ਰਸ਼ਨ ਹੈ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸਤਰੀ ਦੀ ਮਹਾਨਤਾ ਕਿਸ ਸ਼ਬਦ ਵਿੱਚ ਦੱਸੀ ਹੈ? ਸੋ ਕਿਉ ਮੰਦਾ ਆਖੀਏ ਸ਼ਬਦ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸਤਰੀ ਜਾਤੀ ਦੀ ਜਿਹੜੀ ਮਹਾਨਤਾ ਬਾਰੇ ਗੱਲ ਕੀਤੀ ਹੈ। ਇਸੇ ਤਰ੍ਹਾਂ ਅਗਲਾ ਪ੍ਰਸ਼ਨ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਕਿਸ ਕਾਵਿ ਧਾਰਾ ਦੇ ਕਵੀ ਹਨ? ਗੁਰਮਤਿ ਕਾਵਿ ਧਾਰਾ। ਸਾਡੇ ਪਾਠਕ੍ਰਮ ਦੇ ਵਿੱਚ ਵਾਰਤਕ ਭਾਗ ਦੇ ਵਿੱਚ ਗੁਰਮਤਿ ਕਾਵਿ ਧਾਰਾ, ਸੂਫੀ ਕਾਵਿ ਧਾਰਾ, ਕਿੱਸਾ ਕਾਵਿ ਧਾਰਾ ਤੇ ਵੀਰ ਕਾਵਿ ਧਾਰਾ, ਇਸ ਤਰ੍ਹਾਂ ਜਿਹੜੀਆਂ ਚਾਰ ਕਾਵਿ ਧਾਰਾਵਾਂ ਹਨ। ਤੇ ਸਤੰਬਰ ਦੇ ਪੇਪਰਾਂ ਦੇ ਵਿੱਚ ਸਾਡੇ ਕੋਲ ਗੁਰਮਤਿ ਕਾਵਿ ਧਾਰਾ ਤੇ ਸੂਫੀ ਕਾਵਿ ਧਾਰਾ, ਇਹਨਾਂ ਦੇ ਵਿੱਚੋਂ ਹੀ ਪ੍ਰਸ਼ਨ ਪੁੱਛੇ ਜਾਣਗੇ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਪਵਨ ਗੁਰੂ ਪਾਣੀ ਪਿਤਾ ਸ਼ਬਦ ਵਿੱਚ ਗੁਰੂ ਨਾਨਕ ਦੇਵ ਜੀ ਕਿਹਨਾਂ ਲੋਕਾਂ ਦੀ ਪ੍ਰਸ਼ੰਸਾ ਕਰਦੇ ਹਨ? ਨਾਮ ਧਿਆਉਣ ਵਾਲੇ ਲੋਕਾਂ ਦੀ ਗੁਰੂ ਜੀ ਪ੍ਰਸ਼ੰਸਾ ਕਰਦੇ ਹਨ। ਅਗਲਾ ਪ੍ਰਸ਼ਨ ਹੈ ਜੀ, ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਸ਼ਬਦ ਕਿਸ ਗੁਰੂ ਸਾਹਿਬਾਨ ਦੀ ਰਚਨਾ ਹੈ? ਸ੍ਰੀ ਗੁਰੂ ਅਰਜਨ ਦੇਵ ਜੀ ਦੁਆਰਾ ਰਚਿਤ ਇਹ ਸ਼ਬਦ ਹੈ। ਇਸੇ ਤਰ੍ਹਾਂ ਜਿਹੜਾ ਅਗਲਾ ਪ੍ਰਸ਼ਨ ਹੈ, ਮੇਰਾ ਮਨ ਲੋਚੇ ਗੁਰਦਰਸ਼ਨ ਤਾਈਂ, ਇਹ ਵੀ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਹੀ ਰਚਨਾ ਹੈ। ਅਗਲਾ ਪ੍ਰਸ਼ਨ ਹੈ ਜੀ, ਸਤਿਗੁਰੂ ਨਾਨਕ ਪ੍ਰਗਟਿਆ, ਇਹ ਕਿਸ ਦੀ ਰਚਨਾ ਹੈ? ਭਾਈ ਗੁਰਦਾਸ ਜੀ ਦੀ ਰਚਨਾ ਹੈ। ਇਸ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਗਮਨ ਸਮੇਂ ਜਦੋਂ ਉਹਨਾਂ ਦਾ ਆਗਮਨ ਹੋਇਆ ਤਾਂ ਉਹਨਾਂ ਦੇ ਆਗਮਨ ਦੇ ਨਾਲ ਅਗਿਆਨਤਾ ਦਾ ਹਨੇਰਾ ਦੂਰ ਹੋ ਗਿਆ ਤੇ ਹਰ ਪਾਸੇ ਗਿਆਨ ਦਾ ਚਾਨਣ ਫੈਲ ਗਿਆ। ਤੇ ਸਤਿਗੁਰੂ ਨਾਨਕ ਪ੍ਰਗਟਿਆ ਰਚਨਾ ਵਿੱਚ ਕਿਸ ਗੁਰੂ ਜੀ ਦੇ ਜਨਮ ਦਾ ਜ਼ਿਕਰ ਹੈ? ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਾ ਹੀ ਜ਼ਿਕਰ ਹੈ ਇਸ ਦੇ ਵਿੱਚ। ਸ਼ੇਖ ਫਰੀਦ ਜੀ ਕਿਸ ਕਾਵਿ ਧਾਰਾ ਦੇ ਕਵੀ ਹਨ? ਸੂਫੀ ਕਾਵਿ ਧਾਰਾ ਦੇ ਕਵੀ ਹਨ ਸ਼ੇਖ ਫਰੀਦ ਜੀ। ਸਾਡੇ ਕੋਲ ਸੂਫੀ ਕਾਵਿ ਧਾਰਾ ਵਿੱਚ ਸ਼ੇਖ ਫਰੀਦ ਜੀ, ਬੁੱਲੇ ਸ਼ਾਹ ਤੇ ਸ਼ਾਹ ਹੁਸੈਨ ਤਿੰਨ ਕਵੀ ਹਨ। ਸ਼ਾਹ ਹੁਸੈਨ ਕਿਹੜੇ ਇਸ਼ਕ ਦੀ ਗੱਲ ਕਰਦਾ ਹੈ? ਸ਼ਾਹ ਹੁਸੈਨ ਜੀ ਹਕੀਕੀ ਇਸ਼ਕ ਦੀ ਗੱਲ ਕਰਦੇ ਹਨ। ਇਸ਼ਕ ਜੋ ਹੁੰਦਾ ਹੈ ਦੋ ਤਰ੍ਹਾਂ ਦਾ, ਹਕੀਕੀ ਔਰ ਮਜਾਜੀ। ਜਿਹੜਾ ਦੁਨਿਆਵੀ ਇਸ਼ਕ ਹੈ ਉਹ ਮਜਾਜੀ ਕਿਹਾ ਜਾਂਦਾ ਹੈ, ਜਿਹੜਾ ਪਰਮਾਤਮਾ ਦੇ ਨਾਲ ਇਸ਼ਕ ਹੈ ਉਸ ਨੂੰ ਹਕੀਕੀ ਇਸ਼ਕ ਕਹਿੰਦੇ ਹਨ।
ਸ਼ਾਹ ਹੁਸੈਨ ਨੇ ਤਾਣਾ ਬਾਣਾ ਕਿਸ ਨੂੰ ਕਿਹਾ ਹੈ? ਉਹਨਾਂ ਨੇ ਪਰਮਾਤਮਾ ਨੂੰ ਤਾਣਾ ਬਾਣਾ ਕਿਹਾ ਹੈ। ਆਪ ਸ਼ਾਹ ਹੁਸੈਨ ਜੀ ਦੀ ਰਚੀ ਹੋਈ ਕਾਫੀ, ਰੱਬਾ ਮੇਰੇ ਹਾਲ ਦਾ ਮਹਿਰਮ ਤੂੰ, ਅੰਦਰ ਤੂੰ ਹੈ ਬਾਹਰ ਤੂੰ ਹੈ, ਰੋਮ ਰੋਮ ਵਿੱਚ ਤੂੰ, ਤੂੰ ਹੈ ਤਾਣਾ ਤੂੰ ਹੈ ਬਾਣਾ, ਸਭ ਕੁਛ ਮੇਰਾ ਤੂੰ, ਕਹੇ ਹੁਸੈਨ ਫਕੀਰ ਨਿਮਾਣਾ, ਮੈਂ ਨਾਹੀ ਸਭ ਤੂੰ। ਇਸ ਕਾਫੀ ਦੇ ਵਿੱਚ ਉਹਨਾਂ ਨੇ ਇਸ ਪੰਕਤੀ ਦਾ ਜ਼ਿਕਰ ਕੀਤਾ ਹੈ, ਤੂੰ ਹੈ ਤਾਣਾ ਤੇ ਤੂੰ ਹੈ ਬਾਣਾ। ਅਗਲਾ ਪ੍ਰਸ਼ਨ ਹੈ ਜੀ, ਆਪ ਨੂੰ ਪਛਾਣ ਕਾਫੀ ਵਿੱਚ ਬੰਦੇ ਨੂੰ ਕਿਸ ਦੀ ਪਛਾਣ ਕਰਨ ਲਈ ਕਿਹਾ ਗਿਆ ਹੈ? ਆਪੇ ਦੀ ਪਛਾਣ ਕਰਨ ਲਈ ਕਿਹਾ ਗਿਆ ਹੈ। ਬੰਦੇ ਆਪ ਨੂੰ ਪਛਾਣ ਜੇ ਤੈਂ ਆਪਣਾ ਆਪ ਪਛਾਤਾ, ਸਾਈਂ ਦਾ ਮਿਲਣ ਆਸਾਨ। ਇਸ ਦੇ ਵਿੱਚ ਜਿਹੜੇ ਆਪਣੇ ਆਪੇ ਨੂੰ ਪਛਾਣਨ ਦੀ ਗੱਲ ਕੀਤੀ ਗਈ ਹੈ। ਅਗਲਾ ਪ੍ਰਸ਼ਨ ਹੈ ਜੀ, ਸ਼ਾਹ ਨੂੰ ਕੌਣ ਪਾਉਂਦਾ ਹੈ? ਇਸ ਦਾ ਉੱਤਰ ਹੈ ਕੁਰਬਾਨੀ ਦੇ। ਬੁੱਲ੍ਹੇ ਸ਼ਾਹ ਜੀ ਦੀ ਕਾਫੀ ਹੈ ਜੀ, ਤੇਰਾ ਨਾਮ ਧਿਆਈ ਦਾ ਸਾਈਂ, ਤੇਰਾ ਨਾਮ ਧਿਆਈ ਦਾ, ਬੁੱਲ੍ਹੇ ਨਾਲੋਂ ਚੁੱਲ੍ਹਾ ਚੰਗਾ, ਜਿਸ ਪਰ ਤਾਮ ਪਕਾਈ ਦਾ, ਰਲ ਫਕੀਰਾਂ ਮਜਲਸ ਕੀਤੀ, ਭੋਰਾ ਭੋਰਾ ਖਾਈ ਦਾ, ਰੰਗੜ ਨਾਲੋਂ ਖਿੰਗਰ ਚੰਗਾ, ਜਿਸ ਪਰ ਪੈਰ ਘਸਾਈ ਦਾ, ਬੁੱਲ੍ਹਾ ਸ਼ਾਹ ਨੂੰ ਸੋਈ ਪਾਵੇ, ਜਿਹੜਾ ਬੱਕਰਾ ਬਣੇ ਕਸਾਈ ਦਾ। ਬੁੱਲ੍ਹੇ ਸ਼ਾਹ ਕਹਿੰਦੇ ਆ ਕਿ ਪਰਮਾਤਮਾ ਨੂੰ ਉਹ ਵਿਅਕਤੀ ਹੀ ਪਾ ਸਕਦਾ ਜਿਸ ਨੇ ਆਪਣੇ ਹੰਕਾਰ ਦੀ ਕੁਰਬਾਨੀ ਦਿੱਤੀ ਹੈ। ਕਈ ਵਾਰ ਇਸ ਤਰ੍ਹਾਂ ਵੀ ਪ੍ਰਸ਼ਨ ਪੁੱਛ ਲਿਆ ਜਾਂਦਾ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪ੍ਰਸਿੱਧ ਬਾਣੀ ਦਾ ਨਾਂ ਲਿਖੋ। ਉਸ ਸਮੇਂ ਅਸੀਂ ਲਿਖਾਂਗੇ ਜਪਜੀ ਸਾਹਿਬ। ਜਪਜੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪ੍ਰਸਿੱਧ ਬਾਣੀ ਹੈ। ਇਸੇ ਤਰ੍ਹਾਂ ਗੁਰੂ ਅਮਰਦਾਸ ਜੀ ਦੀ ਪ੍ਰਸਿੱਧ ਬਾਣੀ ਆਨੰਦ ਸਾਹਿਬ ਹੈ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਪ੍ਰਸਿੱਧ ਬਾਣੀ ਸੁਖਮਨੀ ਸਾਹਿਬ ਹੈ। ਇਸ ਤਰ੍ਹਾਂ ਜੇਕਰ ਕੋਈ ਪ੍ਰਸ਼ਨ ਪੁੱਛਿਆ ਜਾਂਦਾ ਹੈ ਪ੍ਰਸਿੱਧ ਬਾਣੀ ਦਾ ਇਹਨਾਂ ਗੁਰੂ ਸਾਹਿਬਾਨਾਂ ਦੀ, ਤਾਂ ਤੁਸੀਂ ਜਿਹੜੀ ਆ ਇਸ ਤਰ੍ਹਾਂ ਇਸ ਤਰ੍ਹਾਂ ਅਸੀਂ ਹੁਣ ਇਹ ਵਸਤੂਨਿਸ਼ਠ ਪ੍ਰਸ਼ਨ ਗੁਰਮਤਿ ਕਾਵਿ ਦੇ ਪੜ੍ਹੇ ਹਨ ਤੇ ਹੁਣ ਅਸੀਂ ਪੜ੍ਹਾਂਗੇ ਅਗਲੇ ਪ੍ਰਸ਼ਨ ਜਿਹੜੇ ਹਨ ਉਹ ਵਾਰਤਕ ਭਾਗ ਦੇ। ਵਾਰਤਕ ਭਾਗ ਦੇ ਵਿੱਚ ਸਾਡੇ ਕੋਲ ਫਿਰ ਦੋ ਪ੍ਰਸ਼ਨ ਪੁੱਛੇ ਜਾਣਗੇ। ਜਿਸ ਤਰ੍ਹਾਂ ਕਿ ਪ੍ਰਸ਼ਨ ਹੈ ਸਾਡੇ ਕੋਲ, ਰਵਾਬੀ ਕੌਣ ਸੀ? ਰਵਾਬ ਮੰਗਾਉਣ ਦਾ ਬਿਰਤਾਂਤ ਉਸ ਵੱਲੋਂ ਵਿੱਚੋਂ ਇਹ ਪ੍ਰਸ਼ਨ ਹੈ। ਫਰਹਿੰਦਾ ਉਸ ਵਿਅਕਤੀ ਦਾ ਨਾਂ ਹੈ ਰਵਾਬੀ ਦਾ। ਮਰਦਾਨੇ ਨੇ ਬੇਬੇ ਨਾਨਕੀ ਤੋਂ ਕਿੰਨੇ ਰੁਪਏ ਲਏ ਸਨ? ਸੱਤ ਰੁਪਏ ਉਹਨਾਂ ਨੇ ਬੇਬੇ ਨਾਨਕੀ ਤੋਂ ਲਏ ਸਨ, ਜਦੋਂ ਉਹਨਾਂ ਨੂੰ ਰਵਾਬ ਲੈਣ ਵਾਸਤੇ ਪੈਸੇ ਲੈਣ ਲਈ ਪਿੰਡ ਭੇਜਿਆ ਸੀ। ਤੇ ਹੋਰ ਪ੍ਰਸ਼ਨ ਹਨ, ਜਿਸ ਤਰ੍ਹਾਂ ਇਸ ਇਹਨਾਂ ਦੇ ਵਿੱਚ ਪੁੱਛਿਆ ਜਾ ਸਕਦਾ ਵੀ ਕੁਰਾਹੀਏ ਦਾ ਡੁੰਮ ਕਿਸ ਨੂੰ ਕਿਹਾ ਗਿਆ ਹੈ? ਕੁਰਾਹੀਏ ਦਾ ਡੁੰਮ ਮਰਦਾਨੇ ਜੀ ਨੂੰ ਕਿਹਾ ਗਿਆ ਹੈ। ਕੁਰਾਹੀਆ ਕਿਸ ਨੂੰ ਕਿਹਾ ਗਿਆ ਹੈ? ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਲੋਕ ਕੁਰਾਹੀਆ ਕਹਿੰਦੇ ਸਨ, ਕੁਰਾਹੀਆ ਸ਼ਬਦ ਉਹਨਾਂ ਦੇ ਲਈ ਵਰਤਦੇ ਸਨ। ਇਸ ਤਰ੍ਹਾਂ ਇਹ ਪ੍ਰਸ਼ਨ ਪੁੱਛੇ ਜਾ ਸਕਦੇ ਹਨ। ਲੇਖਕ ਮਨੁੱਖ ਦੀ ਆਤਮਾ ਦਾ ਚਿੱਤਰ ਕਿਸ ਨੂੰ ਕਹਿੰਦਾ ਹੈ? ਬੋਲੀ ਨੂੰ। ਬੋਲੀ ਜਿਹੜੀ ਮਨੁੱਖ ਦੀ ਆਤਮਾ ਦਾ ਚਿੱਤਰ ਹੁੰਦਾ ਹੈ।
ਸਾਡੀ ਬਚਪਨ ਦੀ ਬੋਲੀ ਕਿਹੜੀ ਹੁੰਦੀ ਹੈ? ਮਾਂ ਬੋਲੀ ਉਹ ਬੋਲੀ ਜਿਹੜੀ ਬੱਚਾ ਬਚਪਨ ਤੋਂ ਹੀ ਆਪਣੀ ਮਾਂ ਦੇ ਕੋਲੋਂ ਸਿੱਖਦਾ ਹੈ, ਉਸ ਨੂੰ ਅਸੀਂ ਮਾਂ ਬੋਲੀ ਕਹਿੰਦੇ ਹਾਂ। ਬੋਲੀ ਲੇਖ ਅਨੁਸਾਰ ਆਮ ਤੌਰ 'ਤੇ ਕੌਣ ਸਿਆਣੇ ਤੇ ਦਿਲਚਸਪ ਹੁੰਦੇ ਹਨ? ਅੰਨ੍ਹੇ ਵਿਅਕਤੀ ਉਹ ਬੜੇ ਸਿਆਣੇ ਤੇ ਦਿਲਚਸਪ ਹੁੰਦੇ ਹਨ ਇਸ ਬੋਲੀ ਲੇਖ ਅਨੁਸਾਰ। ਮਨੁੱਖ ਦਾ ਆਚਰਣ ਕਿੱਥੇ ਬਣਦਾ ਹੈ? ਘਰ ਦੇ ਵਿੱਚ। ਘਰ ਦਾ ਅਹਿਮ ਰੋਲ ਹੁੰਦਾ ਹੈ ਕਿਸੇ ਵਿਅਕਤੀ ਦੇ ਆਚਰਣ ਦੇ ਨਿਰਮਾਣ ਦੇ ਵਿੱਚ। ਸਮਾਜ ਅਤੇ ਦੇਸ਼ ਦਾ ਪਿਆਰ ਕਿੱਥੋਂ ਪੈਦਾ ਹੁੰਦਾ ਹੈ? ਘਰ ਦੇ ਪਿਆਰ ਤੋਂ। ਘਰ ਤੋਂ ਹੀ ਜਿਹੜਾ ਦੇਸ਼ ਦੇ ਪ੍ਰਤੀ, ਸਮਾਜ ਦੇ ਪ੍ਰਤੀ ਉਹ ਪਿਆਰ ਪੈਦਾ ਹੁੰਦਾ ਹੈ। ਪ੍ਰਾਰਥਨਾ ਨਿਬੰਧ ਕਿਸ ਲੇਖਕ ਦੀ ਰਚਨਾ ਹੈ? ਡਾਕਟਰ ਬਲਬੀਰ ਸਿੰਘ, ਉਹਨਾਂ ਦੀ ਇਹ ਰਚਨਾ ਹੈ। ਸਮਾਜ ਅਤੇ ਦੇਸ਼ ਦਾ ਪਿਆਰ ਕਿੱਥੋਂ ਪੈਦਾ ਹੁੰਦਾ ਹੈ? ਘਰ ਦੇ ਪਿਆਰ ਤੋਂ। ਕਿਹੜੇ ਧਰਮ ਵਿੱਚ ਅਰਦਾਸ ਦੀ ਖਾਸ ਅਹਿਮੀਅਤ ਹੈ? ਸਿੱਖ ਧਰਮ ਦੇ ਵਿੱਚ ਅਰਦਾਸ ਦੀ ਬੜੀ ਅਹਿਮੀਅਤ ਹੈ। ਹਰ ਮੌਕੇ, ਚਾਹੇ ਉਹ ਖੁਸ਼ੀ ਦਾ ਮੌਕਾ ਹੈ, ਗਮੀ ਦਾ ਮੌਕਾ ਹੈ, ਜਾਂ ਕੋਈ ਅਸੀਂ ਕਾਰਜ ਆਰੰਭ ਕਰਦੇ ਹਾਂ, ਉਦੋਂ ਅਰਦਾਸ ਕੀਤੀ ਜਾਂਦੀ ਹੈ, ਉਸ ਪਰਮਾਤਮਾ ਦਾ ਓਟ ਆਸਰਾ ਲਿਆ ਜਾਂਦਾ ਹੈ। ਸਿੱਖਾਂ ਦੀ ਅਰਦਾਸ ਕਿਸ ਚੀਜ਼ ਦੀ ਮੰਗ ਕਰਦੀ ਹੈ? ਹਮੇਸ਼ਾ ਹੀ ਸਰਬੱਤ ਦੇ ਭਲੇ ਦੀ ਜਿਹੜੀ ਅਰਦਾਸ ਵਿੱਚ ਮੰਗ ਕੀਤੀ ਜਾਂਦੀ ਹੈ ਕਿ ਹੇ ਪਰਮਾਤਮਾ, ਸਭ ਦਾ ਭਲਾ ਕਰੀਂ, ਕਿਸੇ ਦਾ ਬੁਰਾ ਨਾ ਕਰੀਂ। ਅਰਦਾਸ ਕਦੋਂ ਕੀਤੀ ਜਾਂਦੀ ਹੈ? ਹਰ ਸੰਸਾਰਕ ਮੌਕੇ। ਸੰਸਾਰਕ ਮੌਕਾ ਕੋਈ ਖੁਸ਼ੀ ਦਾ ਮੌਕਾ ਵੀ ਹੋ ਸਕਦਾ, ਕੋਈ ਗਮੀ ਦਾ ਮੌਕਾ ਵੀ ਹੋ ਸਕਦਾ, ਜਾਂ ਕੋਈ ਅਸੀਂ ਨਵਾਂ ਆਪਣਾ ਕਾਰੋਬਾਰ ਸ਼ੁਰੂ ਕੀਤਾ ਤਾਂ ਉਸ ਦੀ ਜਦੋਂ ਆਰੰਭਤਾ ਕਰਦੇ ਹਾਂ, ਉਦੋਂ ਵੀ ਜਿਹੜੀ ਅਰਦਾਸ ਕੀਤੀ ਜਾਂਦੀ ਹੈ, ਪਰਮਾਤਮਾ ਦਾ ਓਟ ਆਸਰਾ ਲਿਆ ਜਾਂਦਾ ਹੈ। ਹਰ ਸੰਸਾਰਕ ਮੌਕਾ ਕੋਈ ਵੀ ਹੋਵੇ, ਚਾਹੇ ਉਹ ਖੁਸ਼ੀ ਵਾਲਾ ਹੈ, ਗਮੀ ਵਾਲਾ ਹੈ, ਹਰ ਮੌਕੇ ਜਿਹੜੀ ਆ ਅਰਦਾਸ ਉਹ ਕੀਤੀ ਜਾਂਦੀ ਹੈ, ਉਸ ਪਰਮਾਤਮਾ ਦਾ ਓਟ ਆਸਰਾ ਲਿਆ ਜਾਂਦਾ ਹੈ। ਇਹ ਸਨ ਵਾਰਤਕ ਭਾਗ ਦੇ ਪ੍ਰਸ਼ਨ, ਜਿਨ੍ਹਾਂ ਦੇ ਵਿੱਚੋਂ ਸਤੰਬਰ ਦੇ ਪੇਪਰਾਂ ਵਿੱਚ ਆਉਣ ਦੀ ਕਾਫੀ ਸੰਭਾਵਨਾ ਹੈ। ਹੁਣ ਅਸੀਂ ਜਿਹੜੇ ਅੱਗੇ ਪ੍ਰਸ਼ਨ ਪੜ੍ਹਾਂਗੇ ਉਹ ਹੈ ਕਹਾਣੀ ਭਾਗ। ਕਹਾਣੀ ਦੇ ਵਿੱਚੋਂ ਵੀ ਜਿਹੜੇ ਦੋ ਪ੍ਰਸ਼ਨ ਪੁੱਛੇ ਜਾਣਗੇ ਸਤੰਬਰ ਪੇਪਰਾਂ ਦੇ ਵਿੱਚ। ਕੁਲਫੀ ਲਈ ਕਾਕਾ ਆਪਣੇ ਪਿਤਾ ਕੋਲੋਂ ਕਿੰਨੇ ਪੈਸੇ ਮੰਗ ਰਿਹਾ ਸੀ? ਇੱਕ ਟਕਾ ਉਹਦੀ ਉਹ ਮੰਗ ਕਰ ਰਿਹਾ ਸੀ ਕੁਲਫੀ ਲੈਣ ਵਾਸਤੇ, ਪਰ ਉਹਦਾ ਜਿਹੜਾ ਬਾਪ ਸੀ ਉਹਦੇ ਕੋਲ ਪੈਸੇ ਨਹੀਂ ਸਨ। ਉਹ ਹਰ ਰੋਜ਼ ਜਿਹੜਾ ਕੋਈ ਨਾ ਕੋਈ ਬਹਾਨਾ ਲਾ ਕੇ ਉਸਨੂੰ ਟਾਲ ਰਿਹਾ ਸੀ। ਕਾਕਾ ਅਸਮਾਨ ਦੇ ਤਾਰਿਆਂ ਨੂੰ ਕੀ ਸਮਝਦਾ ਸੀ? ਰੁਪਏ। ਅਗਲਾ ਪ੍ਰਸ਼ਨ ਹੈ ਜੀ, ਕਿਸ ਦੀ ਤੰਗੀ ਹਵਾਲਾਤ ਦੀ ਤੰਗੀ ਤੋਂ ਵੀ ਭੈੜੀ ਹੁੰਦੀ ਹੈ? ਪੈਸੇ ਦੀ ਤੰਗੀ ਜਿਹੜੀ ਹੈ ਹਵਾਲਾਤ, ਜੇਲ੍ਹ ਦੀ ਤੰਗੀ ਤੋਂ ਵੀ ਭੈੜੀ ਮੰਨੀ ਜਾਂਦੀ ਹੈ। ਸ਼ਾਹਾਂ ਦੇ ਮੁੰਡੇ ਨੂੰ ਧੱਕਾ ਕਿਸਨੇ ਮਾਰਿਆ? ਕਾਕੇ ਨੇ। ਜਦੋਂ ਕਹਾਣੀ ਦੇ ਅੰਤ ਵਿੱਚ ਉਸ ਦੀ ਉਹ ਇੱਛਾ ਕੁਲਫੀ ਲੈਣ ਦੀ ਪੂਰੀ ਨਹੀਂ ਹੁੰਦੀ, ਤਾਂ ਉਹ ਜਦੋਂ ਘਰ ਤੋਂ ਬਾਹਰ ਨਿਕਲ ਜਾਂਦਾ ਹੈ ਤਾਂ ਦੇਖਦਾ ਹੈ ਕਿ ਸ਼ਾਹਾਂ ਦਾ ਮੁੰਡਾ ਦੂਰ ਕੁਲਫੀ ਲੈ ਰਿਹਾ ਹੁੰਦਾ ਹੈ। ਉਸ ਕੋਲ ਜਾ ਕੇ ਉਹ ਕਾਕਾ ਉਸ ਨੂੰ ਧੱਕਾ ਮਾਰ ਕੇ ਉਸ ਕੋਲੋਂ ਕੁਲਫੀ ਖੋਹ ਲੈਂਦਾ ਹੈ।
ਬਲਵੰਤ ਰਾਏ ਕਿਹੜੇ ਦੇਸ਼ ਵਿੱਚ ਰਹਿੰਦਾ ਸੀ? ਬਲਵੰਤ ਰਾਏ ਇੰਗਲੈਂਡ ਦੇ ਵਿੱਚ ਰਹਿੰਦਾ ਸੀ। ਮੜੀਆਂ ਤੋਂ ਦੂਰ ਕਹਾਣੀ ਦਾ ਇਹ ਪਾਤਰ ਹੈ ਬਲਵੰਤ ਰਾਏ। ਬਲਵੰਤ ਰਾਏ ਕਿੰਨੇ ਸਾਲਾਂ ਤੋਂ ਇੰਗਲੈਂਡ ਰਹਿ ਰਿਹਾ ਸੀ? ਪੱਚੀ ਸਾਲ ਤੋਂ ਬਲਵੰਤ ਰਾਏ ਇੰਗਲੈਂਡ ਰਹਿ ਰਿਹਾ ਸੀ। ਤੇ ਅੰਗ ਇਸ ਮੜੀਆਂ ਤੋਂ ਦੂਰ ਕਹਾਣੀ ਦੇ ਵਿੱਚ ਮਾਸੀ ਨਾਂ ਦਾ ਪਾਤਰ ਹੈ ਜੋ ਇੰਗਲੈਂਡ ਜਾਂਦੀ ਹੈ, ਬਲਵੰਤ ਰਾਏ ਦੀ ਮਾਂ। ਉਹ ਉੱਥੇ ਜਾ ਕੇ ਗੁਰਦੁਆਰੇ ਦੇ ਵਿੱਚ ਸੇਵਾ ਵੀ ਕਰਦੀ ਹੈ, ਮੰਦਰ ਜਾ ਕੇ ਭਜਨ ਵੀ ਗਾਉਂਦੀ ਹੈ। ਇਹ ਵੀ ਪ੍ਰਸ਼ਨ ਕਈ ਵਾਰ ਪੁੱਛ ਲਿਆ ਜਾਂਦਾ ਹੈ ਕਿ ਮੰਦਰ ਜਾ ਕੇ ਮਾਸੀ ਨੇ ਕੀ ਕੀਤਾ ਜਾਂ ਗੁਰਦੁਆਰੇ ਜਾ ਕੇ ਮਾਸੀ ਨੇ ਕੀ ਕੀਤਾ। ਗੁਰਦੁਆਰੇ ਜਾ ਕੇ ਉਹਨੇ ਲੰਗਰ ਦੀ ਸੇਵਾ ਕੀਤੀ, ਮੰਦਰ ਵਿੱਚ ਜਾ ਕੇ ਉਸਨੇ ਭਜਨ ਗਾਏ। ਅਗਲਾ ਪ੍ਰਸ਼ਨ ਹੈ ਜੀ, ਅੰਗ ਸੰਗ ਕਹਾਣੀ ਦਾ ਮੁੱਖ ਵਿਸ਼ਾ ਕੀ ਹੈ? ਨਸ਼ੇ ਦੀ ਭੈੜੀ ਆਦਤ ਕਾਰਨ ਆਈਆਂ ਜਿਹੜੀਆਂ ਸਮੱਸਿਆਵਾਂ ਮੁੱਖ ਵਿਸ਼ਾ ਹੈ ਇਸ ਕਹਾਣੀ ਦਾ। ਕਰਤਾਰ ਸਿੰਘ ਦੀ ਮੌਤ ਦਾ ਮੁੱਖ ਕਾਰਨ ਕੀ ਸੀ? ਨਸ਼ਿਆਂ ਦੀ ਭੈੜੀ ਆਦਤ। ਬਸ਼ੀਰਾ ਕਿਹੜੇ ਬੰਬ ਬਣਾਉਣ ਬਣਾਉਂਦਾ ਸੀ? ਟਾਂਗੇ ਦੇ ਬੰਬ ਬਣਾਉਂਦਾ ਸੀ ਜਿਹੜਾ ਬਸ਼ੀਰਾ, ਪਰ ਥਾਣੇਦਾਰ ਨੇ ਉਸ ਨੂੰ ਕੈਮੀਕਲ ਬੰਬ ਬਣਾਉਣ ਦੇ ਜੁਰਮ ਵਿੱਚ ਗ੍ਰਿਫਤਾਰ ਕੀਤਾ ਸੀ। ਬੰਬ ਕੇਸ ਜਿਹੜੀ ਇਕਾਂਗੀ ਆ ਉਸ ਦੇ ਇਹ ਪਾਤਰ ਹਨ ਬਸ਼ੀਰਾ ਸੌਰੀ ਵਜ਼ੀਰਾ। ਨਾਇਕ ਇਕਾਂਗੀ ਦਾ ਪਾਤਰ ਪਿਤਾ ਕਿੰਨਾ ਪੜ੍ਹਿਆ ਹੋਇਆ ਹੈ? ਪੁਰਾਣੇ ਵੇਲੇ ਦੀ ਉਹਨਾਂ ਨੇ ਮੈਟ੍ਰਿਕ ਕੀਤੀ ਹੋਈ ਹੈ। ਨਾਇਕ ਇਕਾਂਗੀ ਵਿੱਚ ਪਿਤਾ ਕਿੰਨੇ ਰੂਪਾਂ ਵਿੱਚ ਪੇਸ਼ ਹੁੰਦਾ ਹੈ? ਤਿੰਨ ਰੂਪਾਂ ਦੇ ਵਿੱਚ ਨਾਇਕ ਇਕਾਂਗੀ ਦੇ ਵਿੱਚ ਜਿਹੜਾ ਪਿਤਾ ਪੇਸ਼ ਹੁੰਦਾ ਹੈ। ਸਮੁੰਦਰੋਂ ਪਾਰ ਅਗਲੀ ਇਕਾਂਗੀ ਹੈ, ਉਸ ਦੇ ਵਿੱਚੋਂ ਪ੍ਰਸ਼ਨ ਹੈ, ਸ਼ਰਨਜੀਤ ਦੇ ਲੜਕੇ ਦਾ ਨਾਂ ਕੀ ਸੀ? ਨੀਟੂ ਸੀ ਉਸ ਦਾ ਨਾਂ। ਹਰਦੇਵ ਬਾਜਵੇ ਦੀ ਜਿਹੜੀ ਆ ਵਿਦੇਸ਼ ਵਿੱਚ ਰਹਿੰਦੀ ਅੰਗਰੇਜ਼ ਪਤਨੀ, ਉਸ ਦਾ ਕੀ ਨਾਂ ਸੀ? ਕਈ ਵਾਰ ਇਹ ਪ੍ਰਸ਼ਨ ਪੁੱਛ ਲਿਆ ਜਾਂਦਾ ਹੈ ਤੇ ਉਸ ਦਾ ਨਾਂ ਸੀ ਮਰਸੀ। ਤੇ ਹੁਣ ਅਸੀਂ ਅਗਲੇ ਪ੍ਰਸ਼ਨ ਪੜਾਂਗੇ ਨਾਵਲ ਬਾਰੇ। ਨਾਵਲ ਇੱਕ ਹੋਰ ਨਵਾਂ ਸਾਲ ਦਾ ਲੇਖਕ ਕੌਣ ਹੈ? ਨਰਿੰਜਨ ਤਸਨੀਮ ਇਸ ਨਾਵਲ ਦਾ ਲੇਖਕ ਹੈ। ਬਚਪਨ ਵਿੱਚ ਬੰਤਾ ਕਿਸ ਕੋਲੋਂ ਬਾਤਾਂ ਸੁਣਨ ਦਾ ਆਨੰਦ ਲੈਂਦਾ ਸੀ? ਆਪਣੀ ਬੇਬੇ ਕੋਲੋਂ ਬਾਤਾਂ ਸੁਣਦਾ ਸੀ ਬਚਪਨ ਦੇ ਵਿੱਚ ਬੰਤਾ। ਨਾਵਲ ਇੱਕ ਹੋਰ ਨਵਾਂ ਸਾਲ ਦੀਆਂ ਘਟਨਾਵਾਂ ਕਿਸ ਸ਼ਹਿਰ ਦੇ ਨਾਲ ਸੰਬੰਧਿਤ ਹਨ? ਸ਼੍ਰੀ ਅੰਮ੍ਰਿਤਸਰ ਸ਼ਹਿਰ ਦੇ ਨਾਲ ਇਹ ਘਟਨਾਵਾਂ ਸਾਰੀਆਂ ਸੰਬੰਧਿਤ ਹਨ। ਸਾਰੀਆਂ ਘਟਨਾਵਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵਾਪਰਦੀਆਂ ਹਨ। ਇੱਕ ਹੋਰ ਨਵਾਂ ਸਾਲ ਨਾਵਲ ਦੀਆਂ ਘਟਨਾਵਾਂ ਕਿਸ ਦਿਨ ਵਾਪਰਦੀਆਂ ਹਨ? ਨਵੇਂ ਸਾਲ ਦੇ ਪਹਿਲੇ ਦਿਨ ਇਹ ਸਾਰੀਆਂ ਘਟਨਾਵਾਂ ਵਾਪਰਦੀਆਂ ਹਨ। ਜੋ ਵੀ ਘਟਨਾਵਾਂ ਵਾਪਰਦੀਆਂ ਹਨ ਉਹਨਾਂ ਨੂੰ ਤਿੰਨ ਭਾਗਾਂ ਦੇ ਵਿੱਚ ਲੇਖਕ ਨੇ ਵੰਡਿਆ ਹੈ, ਸਵੇਰ, ਦੁਪਹਿਰ, ਸ਼ਾਮ। ਕਈ ਵਾਰ ਇਹ ਪ੍ਰਸ਼ਨ ਹੀ ਪੁੱਛ ਲਿਆ ਜਾਂਦਾ ਹੈ ਕਿ ਨਾਵਲ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਹੋਇਆ ਹੈ? ਸਵੇਰ, ਦੁਪਹਿਰ, ਸ਼ਾਮ, ਤਿੰਨ ਭਾਗਾਂ ਦੇ ਵਿੱਚ ਵੰਡਿਆ ਹੋਇਆ ਹੈ। ਬੰਤਾ ਕਿੰਨਾ ਪੜ੍ਹਿਆ ਹੋਇਆ ਸੀ? ਪੰਜਵੀਂ ਫੇਲ, ਚੌਥੀ ਪਾਸ।
ਫੱਤੂ ਰਿਕਸ਼ੇ ਵਾਲਾ ਕੀ ਵੇਚਣ ਦਾ ਕੰਮ ਕਰਦਾ ਸੀ? ਅਫੀਮ ਵੇਚਦਾ ਸੀ ਉਹ। ਤਾਰੋ ਫੁੰਮਣ ਨੂੰ ਕੀ ਬੁਲਾਉਂਦੀ ਹੈ? ਰਾਜਾ ਬੇਟਾ, ਰਾਜਾ ਬੇਟਾ ਕਰਕੇ ਉਸ ਨੂੰ ਬੁਲਾਉਂਦੀ ਹੈ ਤਾਰੋ ਆਪਣੇ ਬੇਟੇ ਫੁੰਮਣ ਨੂੰ। ਤਾਰੋ ਜੋ ਬੰਤੇ ਦੀ ਪਤਨੀ ਹੈ। ਬੰਤਾ ਤਾਰੋ ਨੂੰ ਕੀ ਕਹਿ ਕੇ ਬੁਲਾਉਂਦਾ ਹੈ? ਭਲੀਏ ਲੋਕੇ। ਬੰਤੇ ਅਨੁਸਾਰ ਸ਼ਹੀਦਾਂ ਦਾ ਖੂਨ ਕਿੱਥੇ ਡੁੱਲਿਆ ਸੀ? ਜਲਿਆਂ ਵਾਲੇ ਬਾਗ ਵਿਖੇ। ਨਵੇਂ ਸਾਲ ਦੀ ਕਮਾਈ ਵਿੱਚੋਂ ਤਾਰੋ ਬੰਤੇ ਨੂੰ ਕੀ ਲਿਆਉਣ ਲਈ ਕਹਿੰਦੀ ਹੈ? ਦੇਸੀ ਘਿਓ ਲਿਆਉਣ ਦੇ ਵਾਸਤੇ ਕਹਿੰਦੀ ਹੈ ਉਹ। ਜਲਿਆਂ ਵਾਲਾ ਬਾਗ ਸਾਨੂੰ ਕਿਸ ਦੀ ਯਾਦ ਦਿਵਾਉਂਦਾ ਹੈ? ਸ਼ਹੀਦਾਂ ਦੀ। ਇਹ ਸਨ ਜਿਹੜੇ ਵਸਤੂਨਿਸ਼ਠ ਪ੍ਰਸ਼ਨ। ਕਵਿਤਾ ਭਾਗ, ਵਾਰਤਕ ਭਾਗ, ਕਹਾਣੀ ਭਾਗ, ਇਕਾਂਗੀ ਭਾਗ ਅਤੇ ਨਾਵਲ, ਇਹਨਾਂ ਸਾਰਿਆਂ ਭਾਗਾਂ ਦੇ ਸਨ ਇਹ ਪ੍ਰਸ਼ਨ। ਹਰੇਕ ਦੇ ਵਿੱਚੋਂ ਦੋ ਪ੍ਰਸ਼ਨ ਹੀ ਆਉਂਦੇ ਹਨ। ਧੰਨਵਾਦ ਜੀ।